Hello everyone, Mission Samrath Punjabi. ਆਪਣੇ ਕੋਲ ਕਹਾਣੀ ਹੈ ਉੱਡਦੇ ਫੁੱਲ, ਪੇਜ ਨੰਬਰ ਪੰਜ ਤੇ ਹੈ। ਜੈਸਮੀਨ ਆਪਣੇ ਦਾਦਾ ਜੀ ਨਾਲ ਬਾਗ ਵਿੱਚ ਸੈਰ ਕਰ ਰਹੀ ਸੀ। ਬਾਗ ਵਿੱਚ ਰੰਗ ਬਿਰੰਗੇ ਫੁੱਲ ਖਿੜੇ ਹੋਏ ਸਨ। ਤਿਤਲੀਆਂ ਉਹਨਾਂ ਤੇ ਮੰਡਰਾ ਰਹੀਆਂ ਸਨ। ਅਚਾਨਕ ਜੈਸਮੀਨ ਰੰਗ ਬਿਰੰਗੇ ਫੁੱਲਾਂ ਨੂੰ ਛੂਹਣ ਲਈ ਅੱਗੇ ਵਧੀ। ਸਾਰੀਆਂ ਤਿਤਲੀਆਂ ਉੱਡ ਗਈਆਂ। ਜੈਸਮੀਨ ਚੀਕੀ, "ਦਾਦਾ ਜੀ, ਸਾਰੇ ਫੁੱਲ ਉੱਡ ਰਹੇ ਹਨ।" ਦਾਦਾ ਜੀ ਨੇ ਹੱਸਦੇ ਹੋਏ ਕਿਹਾ, "ਠੀਕ ਕਿਹਾ, ਇਹ ਫੁੱਲਾਂ ਦੇ ਫੁੱਲ ਹਨ। ਤਿਤਲੀਆਂ ਕਰਕੇ ਫੁੱਲ ਹਨ, ਫੁੱਲਾਂ ਕਰਕੇ ਤਿਤਲੀਆਂ ਹਨ। ਉਹਨਾਂ ਨਾਲ ਦੋਸਤੀ ਕਰਨੀ ਸੌਖੀ ਨਹੀਂ ਹੈ। ਉਹਨਾਂ ਨੂੰ ਛੂਹਣ ਨਾਲੋਂ ਉਹਨਾਂ ਵੱਲ ਦੇਖਦੇ ਰਹਿਣਾ ਬਿਹਤਰ ਹੈ।" ਜੈਸਮੀਨ ਤਿਤਲੀਆਂ ਨੂੰ ਉੱਡਦੀਆਂ ਦੇਖ ਕੇ ਤਾੜੀਆਂ ਮਾਰ ਰਹੀ ਸੀ। ਉਹ ਵਾਰ-ਵਾਰ ਇੱਕੋ ਗੱਲ ਕਹਿ ਰਹੀ ਸੀ, "ਉੱਡਣ ਵਾਲੇ ਫੁੱਲ, ਰੰਗ ਬਿਰੰਗੇ ਫੁੱਲ।" ਦੇਖੋ, ਆਪਾਂ ਕਹਾਣੀ ਪੜ੍ਹੀ ਹੈ ਉੱਡਦੇ ਫੁੱਲ, ਠੀਕ ਹੈ। ਇਹਦੇ ਵਿੱਚ ਆਪਣੇ ਕੋਲ ਕੁਐਸਚਨ ਕੀ ਕੀ ਬਣ ਸਕਦੇ ਹਨ? ਜੈਸਮੀਨ ਕਿਸ ਨਾਲ ਬਾਗ ਵਿੱਚ ਸੈਰ ਕਰਨ ਗਈ ਸੀ? ਜੈਸਮੀਨ ਆਪਣੇ ਦਾਦਾ ਜੀ ਨਾਲ ਬਾਗ ਵਿੱਚ ਸੈਰ ਕਰਨ ਗਈ ਸੀਗੀ। ਬਾਗ ਵਿੱਚ ਜੈਸਮੀਨ ਨੇ ਕੀ ਕੀ ਦੇਖਿਆ? ਕੀ ਕੀ ਦੇਖਿਆ ਸੀ? ਰੰਗ ਬਿਰੰਗੇ ਫੁੱਲ ਤੇ ਤਿਤਲੀਆਂ ਦੇਖੀਆਂ ਸੀਗੀਆਂ, ਠੀਕ ਹੈ। ਤੇ ਜੈਸਮੀਨ ਨੇ ਕੀ ਸਮਝਿਆ ਤਿਤਲੀਆਂ ਨੂੰ? ਜੈਸਮੀਨ ਨੇ ਤਿਤਲੀਆਂ ਨੂੰ ਕੀ ਫੁੱਲ ਸਮਝਿਆ ਸੀਗਾ? ਫੁੱਲ ਸਮਝਿਆ ਸੀਗਾ, ਠੀਕ ਹੈ। ਤੇ ਜੈਸਮੀਨ ਨੇ ਆਪਣੇ ਦਾਦਾ ਜੀ ਨੂੰ ਕੀ ਕਿਹਾ? ਜੈਸਮੀਨ ਨੇ ਆਪਣੇ ਦਾਦਾ ਜੀ ਨੂੰ ਚੀਕ ਚੀਕ ਕੇ ਕਹਿ ਰਹੀ ਸੀਗੀ ਕਿ ਸਾਰੇ ਫੁੱਲ ਜਿਹੜੇ ਨੇ ਉਹ ਉੱਡ ਰਹੇ ਨੇ। ਦਾਦਾ ਜੀ ਨੇ ਫਿਰ ਕਿਹਾ, ਕੀ ਕਿਹਾ ਸੀਗਾ? ਉਹਦਾ ਕੀ ਜਵਾਬ ਦਿੱਤਾ? ਇਹ ਫੁੱਲਾਂ ਦੇ ਫੁੱਲ ਹਨ, ਤਿਤਲੀਆਂ ਕਰਕੇ ਫੁੱਲ ਹਨ, ਫੁੱਲਾਂ ਕਰਕੇ ਤਿਤਲੀਆਂ ਹਨ। ਦਾਦਾ ਜੀ ਨੇ ਕਿਹਾ ਕਿ ਇਹਨਾਂ ਨਾਲ ਦੋਸਤੀ ਕਰਨੀ ਸੌਖੀ ਹੈ ਕਿ ਔਖੀ ਹੈ? ਇਹਨਾਂ ਨਾਲ ਦੋਸਤੀ ਕਰਨੀ ਕੀ ਹੈਗੀ ਹੈ? ਸੌਖੀ ਨਹੀਂ ਹੈਗੀ, ਮੀਨਸ ਔਖੀ ਹੈ। ਉਹਨਾਂ ਨੂੰ ਛੂਹਣ ਨਾਲ ਉਹਨਾਂ ਵੱਲ ਦੇਖਦੇ ਰਹਿਣਾ, ਮਤਲਬ ਫੁੱਲਾਂ, ਉਹ ਜਿਹੜੀ ਤਿਤਲੀਆਂ ਨੇ, ਉਹਨਾਂ ਨੂੰ ਛੂਹਣਾ ਨਹੀਂ ਚਾਹੀਦਾ, ਉਹਨਾਂ ਨੂੰ ਦੂਰੋਂ ਹੀ ਦੇਖਦੇ ਰਹਿਣਾ ਕੀ ਹੈ, ਵਧੀਆ ਲੱਗਦਾ ਆਪਾਂ ਨੂੰ, ਠੀਕ ਹੈ। ਦੇਖਣ ਨਾਲ ਹੀ, ਦੇਖਣਾ ਹੀ ਬਿਹਤਰ ਹੁੰਦਾ ਹੈ। ਜੈਸਮੀਨ ਜਦੋਂ ਤਿਤਲੀਆਂ ਉੱਡਦੀਆਂ ਸੀ ਤਾਂ ਕੀ ਕਰਦੀ ਸੀਗੀ? ਉਹਨਾਂ ਨੂੰ ਦੇਖ ਕੇ ਕੀ ਕਰਦੀ ਸੀ? ਤਾੜੀਆਂ ਮਾਰਦੀ ਸੀਗੀ ਤੇ ਇੱਕੋ ਗੱਲ ਕਹਿੰਦੀ ਸੀ ਵਾਰ-ਵਾਰ, ਉੱਡਣ ਵਾਲੇ ਫੁੱਲ, ਕਿਉਂਕਿ ਤਿਤਲੀਆਂ ਰੰਗ ਬਰੰਗੀਆਂ ਹੁੰਦੀਆਂ ਨੇ ਤੇ ਫੁੱਲ ਵੀ ਰੰਗ ਬਰੰਗੇ ਹੁੰਦੇ ਨੇ, ਤਾਂ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜੇ ਤਿਤਲੀਆਂ ਨੇ ਉਹ ਵੀ ਕੀ ਨੇ? ਫੁੱਲ ਨੇ, ਪਰ ਉਹ ਫੁੱਲ ਜਿਹੜੇ ਨੇ ਉੱਡ ਸਕਦੇ ਨੇ। ਤਾਂ ਕਰਕੇ ਉਹਨਾਂ ਨੂੰ ਵਾਰੀ-ਵਾਰੀ ਕੀ ਕਹਿੰਦੀ ਸੀ? ਉੱਡਣ ਵਾਲੇ ਫੁੱਲ, ਰੰਗ ਬਰੰਗੇ ਫੁੱਲ, ਠੀਕ ਹੈ। ਆ ਪਿਕਚਰ ਬਣਾਈ ਹੋਈ ਹੈ, ਫੁੱਲ ਨੇ, ਤਿਤਲੀਆਂ, ਠੀਕ ਹੈ। ਆਉਂਦੇ ਦਾਦਾ ਜੀ ਪਿੱਛੇ ਉਹਨਾਂ ਨੇ ਉਵੇਂ ਬਣਾਏ ਹੋਏ ਨੇ, ਠੀਕ ਹੈ। ਤੇ ਆਪਣੇ ਕੋਲ ਆ ਕੀ ਪੋਰਟਰੇ ਕਰ ਰਹੀ ਹੈ ਜੈਸਮੀਨ ਨੇ ਆ ਆਪਣੇ ਕੋਲ, ਠੀਕ ਹੈ।